ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਹਾਂ ਕਿ ਸਾਰੇ ਭਰਾ ਠੀਕ ਠਾਕ ਹੋਣਗੇ। ਅੱਜ ਤੁਹਾਡੇ ਲਈ ਮੈਂ ਲੈ ਕੇ ਆਇਆ CCTV ਕੈਮਰੇ ਬਾਰੇ ਇੱਕ ਛੋਟੀ ਜਿਹੀ ਵੀਡੀਓ, ਜੋ ਕਿ ਤੁਹਾਨੂੰ ਵਧੀਆ ਲੱਗੂਗੀ। ਇਸ ਦੇ ਵਿੱਚ ਜੋ ਆਪਣੇ ਘਰ ਦੇ ਵਿੱਚ HD ਕੈਮਰੇ ਲਵਾ ਲੈਂਦੇ ਆਪਾਂ DVR ਉੱਪਰ ਸਿੰਪਲ ਵਾਲੇ, ਉਹਦੀ ਕੁਝ ਟਾਈਮ ਬਾਅਦ ਕਲੀਅਰਟੀ ਆਪਾਂ ਨੂੰ ਘਟਦੀ ਨਜ਼ਰ ਆਉਂਦੀ ਹੈ ਵੀ ਕਲੀਅਰਟੀ ਘਟ ਗਈ। ਕਿਸੇ ਵੀਰ ਨੂੰ ਆਪਾਂ ਕੈਮਰੇ ਵਾਲੇ ਮਿਸਤਰੀ ਨੂੰ ਬੁਲਾਉਂਦੇ ਆ ਤੇ ਕੈਮਰਾ ਚੇਂਜ ਕਰਵਾ ਦਿੰਦੇ ਆ। ਇਹਦੇ ਵਿੱਚ ਆਪਾਂ ਕੈਮਰਾ ਚੇਂਜ ਕਰਾਉਣ ਤੋਂ ਪਹਿਲਾਂ ਥੋੜ੍ਹੀ ਰਿਪੇਅਰ ਕਰ ਸਕਦੇ ਹਾਂ ਕੈਮਰੇ ਦੀ ਘਰ ਦੇ ਵਿੱਚ ਹੀ, ਬੜੇ ਆਸਾਨ ਤਰੀਕੇ ਨਾਲ। ਤੁਸੀਂ ਦੇਖੋਗੇ ਕਿ ਜਿਸ ਤਰ੍ਹਾਂ ਮੈਂ ਕੈਮਰੇ ਨੂੰ ਖੋਲ੍ਹ ਕੇ, ਇਸ ਤੋਂ ਪਹਿਲਾਂ ਮੈਂ ਕਰਕੇ ਦੇਖਿਆ ਆਪਣੇ ਘਰੇ ਇਹ ਤਜਰਬਾ, ਫਿਰ ਮੈਂ ਵੀਡੀਓ ਸ਼ੇਅਰ ਕਰਨ ਦੀ ਸੋਚਿਆ ਵੀ ਆਪਣੇ ਨਾਲ ਨਾਲ ਕਿਸੇ ਹੋਰ ਵੀਰ ਦਾ ਵੀ ਫਾਇਦਾ ਹੋ ਸਕੇ। ਬਿਲਕੁਲ ਸੌਖਾ ਦੋਸਤੋ, ਤੁਸੀਂ ਦੇਖੋਗੇ ਕਿ ਸ਼ੀਸ਼ੇ ਦੇ ਅੰਦਰ ਜੋ ਕੈਮਰੇ ਵਾਲਾ ਸ਼ੀਸ਼ਾ, ਡਬਲ ਸ਼ੀਸ਼ਾ ਹੁੰਦਾ, ਡਬਲ ਲੇਅਰ, ਬਾਹਰਲੇ ਨੂੰ ਤਾਂ ਆਪਾਂ ਸਾਫ਼ ਕਰ ਦਿੰਦੇ ਹਾਂ, ਪਰ ਥੋੜ੍ਹੀ ਧੂੜ ਮਿੱਟੀ ਅੰਦਰ ਵਾਲੇ 'ਚ ਵੀ ਚਲੀ ਜਾਂਦੀ ਹੈ। ਜਦੋਂ ਅੰਦਰ ਵਾਲੇ ਨੂੰ ਆਪਾਂ ਸਾਫ਼ ਕਰ ਦਾਂਗੇ ਖੋਲ੍ਹ ਕੇ, ਤਾਂ ਤੁਸੀਂ ਦੇਖੋਗੇ ਕਿ ਕੈਮਰਾ ਬਿਲਕੁਲ ਨਵਾਂ ਬਣ ਜਾਣਾ। ਤੁਹਾਨੂੰ ਮੈਂ ਚੈੱਕ ਕਰਾਊਂਗਾ ਕਲੀਅਰਟੀ, ਕੈਮਰਾ ਬਿਲਕੁਲ ਨਵਾਂ ਬਣ ਜੂ। ਬਿਲਕੁਲ ਸਿੰਪਲ ਤਰੀਕਾ। 6 ਨਟ ਹੁੰਦੇ ਨੇ ਇੱਕ ਕੈਮਰੇ ਦੇ ਵਿੱਚ, ਦੋ ਪਲੱਗ ਹੁੰਦੇ ਨੇ, ਇੱਕ ਬਾਹਰੋਂ ਇਨਪੁਟ ਵਾਲੀ ਕੇਬਲ ਹੁੰਦੀ ਹੈ ਜੋ, ਇੱਕ ਉਸ ਦੇ ਅੱਗੇ ਜੋ ਲਾਈਟ ਦਾ ਪਲੱਗ ਹੁੰਦਾ, ਲਾਈਟਾਂ ਜਗਦੀਆਂ ਹੁੰਦੀਆਂ ਜੋ ਰਾਤ ਨੂੰ, ਇੱਕ ਛੋਟਾ ਪਲੱਗ ਉਸ ਦਾ ਹੁੰਦਾ। ਆਪਾਂ ਦੋਨਾਂ ਨੂੰ ਕੱਢਣਾ ਤੇ ਬਿਲਕੁਲ ਸੌਖੇ ਤਰੀਕੇ ਨਾਲ ਸਾਫ਼ ਹੋ ਜਾਣਗੇ ਇਹ ਲੈਂਜ, ਕੋਈ ਪ੍ਰੋਬਲਮ ਨਹੀਂ ਆਊਗੀ, ਸਿਰਫ 10 ਮਿੰਟ ਵਿੱਚ, 10 ਤੋਂ 15। ਇਸ ਤਰ੍ਹਾਂ ਤੁਸੀਂ ਆਪਣੇ ਘਰ ਦੇ ਵਿੱਚ ਕੈਮਰੇ ਨੂੰ ਸਾਫ਼ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ, ਤੁਸੀਂ ਦੇਖੋ ਤੇ ਇਹਨੂੰ ਫੋਲੋ ਕਰੋ, ਕੋਈ ਪਰੇਸ਼ਾਨੀ ਨਹੀਂ ਆਊਗੀ, ਕੈਮਰਾ ਬਿਲਕੁਲ ਨਵਾਂ ਬਣ ਜਾਣਾ। ਦੇਖੋ, ਤੁਸੀਂ ਦੇਖ ਰਹੇ ਹੋ ਕਿ ਤਕਰੀਬਨ ਤਿਆਰ ਹੋ ਹੀ ਗਿਆ, ਸਿਰਫ ਇੱਕ ਬਾਹਰ ਵਾਲਾ ਸ਼ੀਸ਼ਾ ਰਹਿ ਗਿਆ। ਤੁਸੀਂ ਦੇਖੋ ਕਿ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਸ ਤੇ। ਇੰਸਟਾਲ ਕਰਨ ਤੋਂ ਬਾਅਦ ਮੈਂ ਤੁਹਾਨੂੰ ਲਾਈਵ ਚੱਲ ਰਹੀ ਵੀਡੀਓ ਵੀ ਦਿਖਾਊਂਗਾ। ਹਰ ਇੱਕ ਚੀਜ਼ ਬਿਲਕੁਲ ਕਲੀਅਰ ਸਾਫ਼ ਦਿਖਾਈ ਦੇਊਗੀ। ਇਹ ਮੇਰੇ ਕੋਲੇ ਸਕਰੂ ਡਰਾਈਵਰ ਥੋੜ੍ਹਾ ਵੱਡਾ ਗਾ, ਸਟਾਰ ਵਾਲਾ। ਤੁਸੀਂ ਛੋਟਾ ਸਕਰੂ ਡਰਾਈਵਰ ਲੈਣਾ, ਜੋ ਕਿ ਇਸ ਟਾਈਮ ਮੇਰੇ ਕੋਲ ਹੈ ਨਹੀਂ ਸੀ, ਇਸ ਲਈ ਮੈਂ ਵੱਡੇ ਨਾਲ ਹੀ ਕੰਮ ਚਲਾ ਰਿਹਾ। ਇਸ ਦੇ ਵਿੱਚ ਸਕਰੂ ਛੋਟੇ ਹੁੰਦੇ ਨੇ, ਸਟਾਰ ਵਾਲੇ ਸਕਰੂ। ਤੁਸੀਂ ਦੇਖੋਗੇ ਬੜੇ ਆਸਾਨ ਤਰੀਕੇ ਨਾਲ ਇਹਦੀ ਰਿਪੇਅਰ ਕਰ ਸਕਦੇ ਆਪਾਂ।
ਦੇਖੋ, ਤਕਰੀਬਨ ਇਹ 5-4 ਮਿੰਟ ਦੇ ਵਿੱਚ ਹੀ ਇੱਕ ਕੈਮਰਾ ਤਿਆਰ ਹੋ ਜਾਊਗਾ। ਉਸ ਤੋਂ ਬਾਅਦ ਇੰਸਟਾਲ ਕਰਨ ਤੋਂ ਬਾਅਦ ਮੈਂ ਤੁਸੀਂ ਨੂੰ ਕਲੀਅਰਟੀ ਚੈੱਕ ਕਰਾਊਂਗਾ। ਤੁਸੀਂ ਵੀਡੀਓ ਦੇਖੋ ਤੇ ਘਰ ਵਿੱਚ ਆਪਣੇ ਇਹ ਤਜਰਬਾ ਕਰਕੇ ਵੀ ਦੇਖਿਓ, ਤੁਹਾਨੂੰ ਪਤਾ ਲੱਗ ਜੂਗਾ ਕਿ ਛੇਤੀ ਕਿਤੇ ਜਾ ਕੇ HD camera change ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਆਪਾਂ ਬਾਹਰ ਵਾਲੇ ਸ਼ੀਸ਼ੇ ਨੂੰ ਤਾਂ ਆਮ ਤੌਰ 'ਤੇ ਸਾਫ਼ ਕਰਦੇ ਰਹਿੰਦੇ ਹਾਂ, ਪਰ ਜੋ ਕੈਮਰੇ ਦੇ ਉੱਪਰ ਸ਼ੀਸ਼ਾ ਇੱਕ ਥੱਲੇ ਵਾਲਾ, ਉਸ ਦੇ ਉੱਪਰ ਧੂੜ ਮਿੱਟੀ ਚਲੀ ਜਾਂਦੀ ਆ ਤੇ ਉਹ ਰਹਿ ਜਾਂਦਾ ਸਾਫ਼ ਕਰਨ ਤੋਂ, ਤਾਂ ਕਰਕੇ ਥੋੜ੍ਹਾ ਧੁੰਦਲਾਪਨ ਦਿਖਾਈ ਦਿੰਦਾ ਕੈਮਰੇ 'ਚ। ਜਦੋਂ ਦੋਨੇ ਸ਼ੀਸ਼ੇ ਸਾਫ਼ ਹੋ ਗਏ ਬਿਲਕੁਲ, ਤਾਂ ਕਲੀਅਰਟੀ ਨਵੇਂ ਕੈਮਰੇ ਦੀ ਤਰ੍ਹਾਂ ਆਊਗੀ। ਦੇਖੋ, ਬਸ ਥੋੜ੍ਹਾ ਜਿਹਾ ਕੰਮ ਆ। ਕਈ ਵਾਰ ਆਪਾਂ ਨੂੰ ਲੱਗਦਾ ਕਿ ਕੈਮਰੇ ਨੂੰ ਖੋਲ੍ਹ ਲਿਆ, ਫਿਰ ਇਹਦੀ ਸੈਟਿੰਗ ਨਹੀਂ ਹੋਣੀ ਆਪਣੇ ਤੋਂ, ਖਰਾਬ ਨਾ ਹੋ ਜੇ ਜਾਂ ਕੁਛ ਸਮਝ 'ਚ ਨਹੀਂ ਆਉਣਾ। ਇਸੇ ਕਰਕੇ ਮੈਂ ਤੁਹਾਡੇ ਵਾਸਤੇ ਇੱਕ ਵੀਡੀਓ ਬਣਾਈ ਆ ਤਾਂ ਕਿ ਪਰੇਸ਼ਾਨੀ ਨਾ ਹੋਵੇ। ਮੈਂ ਤਕਰੀਬਨ ਆਪਣੇ ਘਰ ਦੇ ਸਾਰੇ ਕੈਮਰੇ ਖੋਲ੍ਹ ਲਏ ਸੀ, ਸਾਰਿਆਂ ਨੂੰ ਸਾਫ਼ ਕਰਕੇ ਦੁਬਾਰਾ ਇੰਸਟਾਲ ਕੀਤਾ। ਦੇਖੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਆ। ਹੁਣ ਆਪਾਂ ਤੁਹਾਨੂੰ ਕੈਮਰਾ ਇੰਸਟਾਲ ਕਰਕੇ ਦਿਖਾਵਾਂਗੇ। ਲਓ ਜੀ, ਤਕਰੀਬਨ ਆਪਣੇ ਕੈਮਰੇ ਲੱਗ ਚੁੱਕੇ ਨੇ। ਇਹ ਲਾਸਟ ਵਾਲਾ ਰਹਿੰਦਾ, ਇਹ ਵੀ Install ਹੋ ਗਿਆ।
Hello purple, hello shine. It color corrects the yellow tones in your teeth.
ਲਓ ਜੀ, 5-4 ਮਿੰਟਾਂ ਦੇ ਵਿੱਚ ਆਪਾਂ ਸਭ ਕੰਮ ਕਲੀਅਰ ਕਰਤਾ। ਚੈੱਕ ਕਰਿਓ ਕੰਮ ਤੇ ਕੁਆਲਿਟੀ। ਇਹ ਵੀਡੀਓ ਦੇਖਣ ਨਾਲ ਦੋਸਤੋ ਕੁਛ ਨਾ ਕੁਛ ਪਰਸੈਂਟ ਤੁਹਾਡਾ ਫਾਇਦਾ ਜ਼ਰੂਰ ਹੋ ਜਾਣਾ। ਛੇਤੀ ਕਿਤੇ ਆਪਾਂ ਨੂੰ ਮਿਸਤਰੀ ਵੀਰ ਬੁਲਾਉਣ ਦੀ ਵੀ ਜ਼ਰੂਰਤ ਨਹੀਂ ਪੈਂਦੀ ਛੋਟੇ ਕੰਮ ਵਾਸਤੇ। ਇਹ ਆਪਣੇ ਘਰੇ ਹਿੱਕਵਿਜ਼ਨ ਦਾ ਸੈੱਟ ਲੱਗਿਆ ਹੋਇਆ, HD 8+ ਵਾਲਾ DVR। ਦੇਖੋ ਜੀ, ਤਕਰੀਬਨ ਆਪਣਾ ਕੰਮ ਹੋ ਹੀ ਗਿਆ। ਹੁਣ ਤੁਹਾਨੂੰ ਕਲੀਅਰਟੀ ਚੈੱਕ ਕਰਾਉਣੇ ਕੈਮਰੇ ਦੀ। ਹੁਣ ਤੁਸੀਂ ਦੇਖੋਗੇ ਵੀ ਇਸ ਕੈਮਰੇ ਦੀ ਕਲੀਅਰਟੀ। ਦੇਖੋ, ਬੱਚੇ ਆ ਰਹੇ ਆ ਗਲੀ ਦੇ ਵਿੱਚ। ਪਹਿਲਾਂ ਇਹ ਕੈਮਰਾ ਧੁੰਦਲਾ ਹੋ ਰਿਹਾ ਸੀ, ਥੋੜਾ ਬਲਰ ਕਰਦਾ ਸੀ ਧੂੜ ਮਿੱਟੀ ਹੋਣ ਦੇ ਕਾਰਨ। ਹੁਣ ਬਿਲਕੁਲ ਕਲੀਅਰ HD ਆ। ਤੁਸੀਂ ਦੇਖੋਗੇ ਕਿ ਬੱਚਿਆਂ ਦੇ ਚਿਹਰੇ ਆਪਾਂ ਸਾਫ਼ ਦੇਖ ਸਕਦੇ ਹਾਂ। ਫੁੱਲ HD ਹੋ ਗਏ ਕੈਮਰੇ। ਦੇਖੋ, ਇੱਥੇ ਬੱਚੇ ਖੜਨਗੇ, ਆ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਚੈੱਕ ਕਰਿਓ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ, ਕਮੈਂਟ, ਸ਼ੇਅਰ।